Yo, what's up?
ਸਾਰੀ ਦੁਨੀਆ ਨੂੰ ਪਤਾ ਵੀ ਕਿਹਨੇ ਕਿਹਦੀ ਕਿੰਨੀ ਕੁ ਨ੍ਹੇਰੀ ਉਠਾਈ ਐ ਇੱਥੇ।
Tell 'em where you from, man.
Sat Sri ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਕਿੱਦਾਂ, ਠੀਕ ਹੋ ਸਾਰੇ? ਤੇ ਆ ਗਏ ਤੁਹਾਡੇ ਲਈ ਇੱਕ ਫਿਰ ਨਵੀਂ ਵੀਡੀਓ ਲੈ ਕੇ। ਤੇ ਲੱਗੇ ਆ ਜੀ ਅੱਜ ਆਪਾਂ ਖੁੱਡਾ ਉੱਚਾ ਕਰਨ। ਤੇ ਆਪਣੇ ਨਾਲ ਹੈ ਟਿੱਡੂ, ਜਿਹਨੇ ਪਹਿਲਾਂ ਵੀ ਬਣਵਾਇਆ ਸੀ ਖੁੱਡਾ। ਇਹ ਆ ਗਿਆ ਸੀ ਸਵੇਰੇ ਸਵੇਰੇ, ਕਹਿੰਦਾ ਮੈਂ ਹੀ ਬਣਵਾਉਂਗਾ ਖੁੱਡਾ ਨਾਲ। ਆਪਾਂ ਉੱਚਾ ਕਰਨਾ ਹੈ ਥੋੜ੍ਹਾ ਜਿਹਾ ਬਸ ਇਹਨੂੰ ਹੋਰ, ਤੇ ਵਿੱਚ ਏਦਾਂ ਖਾਨੇ ਬਣਾ ਦੇਣੇ ਪਹਿਲਾਂ, ਫਿਰ ਉੱਚਾ ਕਰਾਂਗੇ। ਚੜ੍ਹ ਜਾ। ਲਓ ਜੀ, ਚੱਕ ਤੇ ਉੱਪਰੋਂ ਇੱਟਾਂ, ਪਹਿਲਾਂ ਮਿੱਟੀ ਚੱਕਾਂਗੇ, ਫੇਰ ਪੱਟ ਹੋਣਾ ਹੈ ਸਾਰੇ ਹੀ। ਇਹਦੇ ਉੱਤੇ ਮਿੱਟੀ ਪਾਈ ਉਹ, ਫਿਰ ਟੀਨ ਵੀ ਪਾਈ, ਉਹ ਵੀ ਪੱਟਣੀ ਪੈਣੀ ਆ। ਤਾਂ ਇਹਨਾਂ ਨੂੰ ਥੱਲੇ ਛੱਡਣੇ ਪੈਣੇ ਆ ਤਿੰਨੇ ਕਬੂਤਰਾਂ ਨੂੰ। ਆਹ ਦੇਖੋ ਫਰ ਜਿਹੇ ਕਿੱਦਾਂ ਉੱਡਦੇ ਆ ਮਿੱਟੀ ਜਿਹੀ। ਦੇਖਦਾ ਮੈਂ ਕਬੂਤਰੀ ਦੇ ਉਹ ਬੱਚੇ ਨਿਕਲਣ ਵਾਲੇ ਹੈਗੇ ਜਾਂ ਨਹੀਂ, ਦੇਖ ਕੇ ਫਿਰ ਦੱਸਦਾ ਤੁਹਾਨੂੰ। ਲਓ ਜੀ, ਇੱਥੋਂ ਹੁਣ ਮਿੱਟੀ ਚੱਕ ਕੇ ਫੇਰ ਇੱਟਾਂ ਚੱਕ ਹੋਣੀਆਂ ਆਹ ਵਾਲੀਆਂ, ਫੇਰ ਕਰਦੇ ਖੁੱਡਾ ਉੱਚਾ। ਤੇ ਆਹ ਖਾਨੇ ਨਹੀਂ ਛੇੜਨੇ ਆਪਾਂ, ਇਹ ਖਾਨੇ ਏਦਾਂ ਹੀ ਸਹੀ ਕਰ ਦੇਵਾਂਗੇ। ਤੇ ਇੱਧਰਲੀ ਸਾਈਡ ਬਣਾ ਦਿੰਦੇ ਆ ਨਵੇਂ ਖਾਨੇ ਥੋੜ੍ਹੇ ਜਿਹੇ। ਫੱਟੇ ਹੈਗੇ ਹੀ ਆ ਆਪਣੇ ਕੋਲ, ਤੇ ਥੋੜ੍ਹੇ ਜਿਹੇ ਖਾਨੇ ਬਸ ਇੱਧਰਲੀ ਸਾਈਡ ਬਣਾ ਕੇ ਫੇਰ ਵਧੀਆ ਬਣ ਜਾਣਾ ਆ। ਐਡਾ ਕੁ ਉੱਚਾ ਬਹੁਤ ਆ ਖੁੱਡਾ, ਥੋੜ੍ਹਾ ਜਿਹਾ ਹੋਰ ਕਰ ਦੇਣਾ ਇੰਨਾ ਕੁ ਉੱਚਾ, ਤਿੰਨ ਕੁ ਇੱਟਾਂ ਹੋਰ ਉੱਚਾ ਕਰਕੇ ਫੇਰ ਬਣਾ ਦਾਂਗੇ ਇੱਧਰਲੀ ਸਾਈਡ ਖਾਨੇ, ਤੇ ਫੇਰ ਤੁਹਾਨੂੰ ਦਿਖਾਲਦੇ ਆ। ਬਣੇ ਰਹੋ ਬਲੌਗ ਦੇ ਨਾਲ। ਇਹ ਮੈਂ ਤਾਂ ਨਹੀਂ ਛੇੜਿਆ, ਫੇਰ ਉੱਥੇ ਉਹ ਆਂਡੇ ਚੋਂ ਬੱਚੇ ਨਿਕਲਣ ਵਾਲੇ ਹੀ ਆ, ਐਵੇਂ ਫੇਰ ਬੱਚੇ ਵੀ ਮਰ ਜੂਗੇ ਜੇ ਚੱਕ ਦਿੱਤੇ ਤਾਂ ਸਾਰੇ, ਮੁੜ ਕੇ ਪਤਾ ਨਹੀਂ ਬਹਿਣਾ ਕਿ ਨਹੀਂ ਬਹਿਣਾ ਕਬੂਤਰੀ ਨੇ। ਹੁਣ ਮੈਂ ਦੇਖਿਆ, ਆਂਡੇ ਚੈੱਕ ਕੀਤੇ, ਬੱਚੇ ਨਿਕਲਣ ਵਾਲੇ ਹੀ ਆ ਉਹਦੇ ਵਿੱਚੋਂ। ਮਿਲਦੇ ਆ ਫੇਰ। ਇਹਦੇ ਉੱਪਰੋਂ ਮਿੱਟੀ ਚੱਕ ਦਈਏ ਪਹਿਲਾਂ, ਫੇਰ ਚੱਕ ਹੋਣਾ ਸਾਰਾ ਸਮਾਨ। ਆ ਫੱਟੇ ਫੁੱਟੇ, ਟੀਨਾਂ ਟੂਨਾਂ ਜਿਹੜੀਆਂ ਵੀ ਰੱਖੀਆਂ ਆ। ਲਓ ਜੀ, ਛੱਤ ਪੱਟਤੀ ਆਪਾਂ ਖੁੱਡੇ ਦੀ। ਕਬੂਤਰ ਪਹਿਲਾਂ ਫੜੇ ਨਹੀਂ, ਬਾਅਦ ਚੋਂ ਫੜਨ ਲੱਗੇ, ਉੜ ਗਏ। ਦੋਏ ਉੱਡਦੇ ਆ, ਇਹ ਘੱਟ ਉੱਡਦਾ ਕਬੂਤਰ, ਕਬੂਤਰੀ ਤਾਂ ਉੱਡਦੀ ਆ। ਹੁਣ ਪਤਾ ਨਹੀਂ ਨੱਠੇ ਨਾ ਜਾਵੇ। ਤੇ ਬੱਚਾ ਤਾਂ ਉੜ ਗਿਆ। ਬੱਚਾ ਉਹ ਦੇਖੋ ਕਿੱਥੇ ਬੈਠਾ ਆ, ਆ ਬੈਠਾ ਆ। ਦੇਖੋ ਇਹ ਆਂਦੇ ਕਿ ਨਹੀਂ। ਇਹ ਤਾਂ ਦੋਏ ਹਲੇ ਇੱਥੇ ਹੀ ਬੈਠੇ ਆ। ਕਬੂਤਰ ਦਾ ਫਰ ਮੈਂ ਖਿੱਚਤੇ ਸੀਗੇ ਥੋੜ੍ਹੇ ਜਿਹੇ ਹੋਰ, ਪਰ ਇਹ ਘੱਟ ਉੱਡਦਾ ਆ, ਕਬੂਤਰੀ ਜ਼ਿਆਦਾ ਉੱਡਦੀ ਆ। ਚਲੋ ਕਰਦੇ ਹੁਣ ਆਪਾਂ। ਖਲਾਰਾ ਦੇਖੋ ਕਿੰਨਾ ਪੈ ਗਿਆ, ਇੰਨਾ ਕੁ ਹੀ ਪੱਟਣ ਨਾਲ ਹੀ।
ਆਪਾਂ ਹੁਣ ਕਰਦੇ ਖਾਨੇ ਖੂਨੇ ਸਾਫ਼ ਐਨ ਚੱਜ ਨਾਲ, ਫਿਰ ਇੱਧਰਲੀ ਸਾਈਡ ਵੀ ਖਾਨੇ ਬਣਾ ਕੇ ਫੇਰ ਪਾਵਾਂਗੇ ਛੱਤ। ਮਿਲਦੇ ਆ ਫਿਰ ਜੀ ਤੁਹਾਨੂੰ। ਲੋ ਜੀ, ਜੋੜਾ ਫੜ ਕੇ ਆਪਾਂ ਕਰਤਾ ਹੈ ਬੰਦ ਡੋਲੀ ਦੇ ਵਿੱਚ। ਤੇ ਬੱਚਾ ਉਹ ਬੈਠਾ ਆ, ਉਹਨੇ ਕਿਤੇ ਜਾਣਾ ਨਹੀਂ, ਇਹਨੇ ਇੱਥੇ ਰਹਿਣਾ ਬੈਠਾ। ਇਹਨੂੰ ਬਾਅਦ ਚੋਂ ਦੇਖਦੇ ਆ ਫਿਰ। ਤੇ ਆਪਾਂ ਹੁਣ ਖਾਨੇ ਖੂਨੇ ਪਾ ਲਈਏ ਪਹਿਲਾਂ। ਆਂਡੇ ਰਹਿਣ ਦਿੱਤੇ ਏਦਾਂ ਪਏ, ਬਾਅਦ ਚੋਂ ਬਹਿ ਜੂਗੀ ਕਬੂਤਰੀ। ਮਿਲਦੇ ਆ ਫਿਰ, ਚਲੋ। ਲੋ ਜੀ, ਆ ਗਏ ਅਸੀਂ ਘਰੇ। ਗਿਆ ਸੀਗਾ ਮੈਂ ਮਾੜਾ ਜਿਹਾ ਸੀਮੈਂਟ ਲੈਣ ਲਈ ਤੇ ਰੇਤਾ, ਦੋਏ ਚੀਜ਼ਾਂ ਲੈ ਆਂਦੀਆਂ ਆਪਾਂ। ਅੱਧਾ ਥੈਲਾ ਰੇਤੇ ਦਾ ਲੈ ਆਂਦਾ, ਅੱਧੇ ਨਾਲੋਂ ਵੱਧ, ਤੇ ਸੀਮੈਂਟ ਵੀ ਲੈ ਆਂਦਾ ਇੱਕ ਥੈਲਾ। ਬੱਠਲ 'ਚ ਪਾ ਕੇ ਲੈ ਆਇਆ ਇੰਨਾ ਕੁ, ਤੇ ਬਾਕੀ ਥੈਲਾ ਥੱਲੇ ਪਿਆ ਆ। ਤੇ ਹੁਣ ਕਰਦੇ ਆ ਖੁੱਡਾ ਉੱਚਾ। ਪਹਿਲਾਂ ਖਾਨੇ ਬਣਾਉਂਦੇ ਆ, ਫੇਰ ਕਰਾਂਗੇ ਖੁੱਡਾ ਉੱਚਾ ਐਨ ਓਕੇ ਜਿਹਾ। ਫਿਰ ਮਿਲਦੇ ਆ ਤੁਹਾਨੂੰ, ਬਣਾ ਲਈਏ ਆਪਾਂ ਪਹਿਲਾਂ, ਫਿਰ ਮਿਲਦੇ ਆ। ਲੋ ਜੀ, ਕਰਨ ਲੱਗੇ ਹੁਣ ਖੁੱਡਾ ਆਪਾਂ ਉੱਚਾ, ਖਾਨੇ ਵਿੱਚ ਬਣਾਤੇ ਆ।
ਮਿਸਤਰੀ ਦੇਖੋ ਹੁਣ ਤੁਸੀਂ।
ਹੁਣ ਅਸੀਂ ਕਰਦੇ ਆਂ ਖੁੱਡਾ ਉੱਚਾ। ਥੋੜਾ ਥੋੜਾ ਪਾਈਂ, ਗਿੱਲਾ ਹੀ ਨਾ ਕਰ ਦੀਂ।
ਮਿੱਟੀ ਹੈ।
ਮਾੜਾ ਸੀਮੈਂਟ ਵੀ ਥੋੜਾ ਥੋੜਾ ਲਾਈਂ ਯਾਰ, ਅਸੀਂ ਰੇਤਾ ਸਾਡੇ ਤੋਂ ਘੱਟ ਲਿਆ ਹੋ ਗਿਆ। ਇੱਟਾਂ ਫੜਾਈ ਜਾਈਂ, ਠੀਕ ਆ ਟਿੱਡੂ?
ਇੱਥੋਂ ਕਰ, ਇੱਥੋਂ ਕਰਦਾ ਸੀ।
ਉਧਰੋਂ ਕਰ, ਚੱਲ ਜਿੱਦਾਂ ਮਰਜ਼ੀ ਕਰ।
ਕਰਨਾ ਆ।
ਸੀਮੈਂਟ ਘੱਟ ਪਾ।
ਭਰਾਵਾ ਕਰੂੰਗਾ।
ਭਰਾਵਾ ਹੌਲ ਪੈਂਦੇ ਆ, ਰੇਤਾ ਲਿਆਉਣ ਦੀ ਹਿੰਮਤ ਵੀ ਹੈ ਨਹੀਂ ਹੁਣ, ਜਾਣ ਦਾ ਦਿਲ ਨਹੀਂ ਕਰਦਾ ਕਿਤੇ। ਹੁਣ ਮੈਂ ਨਹਾ ਕੇ ਜਾਣਾ ਆ 12 ਵਜੇ।
ਮੈਂ ਲੈ ਕੇ ਆਇਆ।
11 ਵਜੇ ਹਲੇ। ਇਹ ਕਿੱਦਾਂ, ਇਹ ਕਿੱਦਾਂ? ਭਰਾਵਾ ਇੱਥੇ ਰੱਖ ਏਦਾਂ। ਹਾਂ, ਮਿਸਤਰੀ ਨੂੰ ਸਿਖਾਉਣਾ ਪੈਣਾ ਪਹਿਲਾਂ।
ਮਿਸਤਰੀ ਆ।
ਇੱਥੇ, ਇੱਥੇ ਪਾ, ਭਰਵਾਂ ਜਿਹਾ ਪਾ ਇੱਥੇ। ਮਿਲਦੇ ਆ ਜੀ ਫਿਰ ਤੁਹਾਨੂੰ, ਕਰ ਲਈਏ ਆਪਾਂ ਖੁੱਡਾ ਉੱਚਾ ਮਾੜਾ ਜਿਹਾ, ਫਿਰ ਮਿਲਦੇ ਆ। ਲਓ ਜੀ, ਹੋ ਗਿਆ ਖੁੱਡਾ ਉੱਚਾ, ਕਰੋ ਚੈੱਕ। ਤੇ ਹੁਣ ਬਸ ਹਲਕਾ ਹਲਕਾ ਆਪਾਂ ਪਲਾਸਟਰ ਜਿਹਾ ਕਰ ਦੇਣਾ ਆ ਸਾਈਡਾਂ ਤੋਂ। ਤੇ ਤੁਹਾਨੂੰ ਮਿਲਦੇ ਆ। ਤੇ ਉਹ ਬੱਚਾ ਜਿਹੜਾ ਉੱਥੇ ਬੈਠਾ ਸੀ, ਉਹ ਤਾਂ ਪਤਾ ਨਹੀਂ ਕਿੱਧਰ ਨੂੰ ਚਲ ਗਿਆ, ਲੱਭਿਆ ਹੀ ਨਹੀਂ ਸਾਨੂੰ।
ਉੱਥੇ ਹੀ ਬੈਠਾ ਆ, ਉੱਥੇ ਹੀ ਬੈਠਾ ਆ, ਦੇਖ ਗਿਆ। ਇਹ ਮੈਂ ਤੈਨੂੰ ਦਿਖਾਲਦਾ ਕਿੱਥੇ ਆ, ਕਿੱਥੇ ਆ, ਜ਼ੂਮ ਕਰਕੇ। ਉਹ ਬੈਠਾ, ਆਹ ਦੇਖੋ ਵਿੱਚ ਬੈਠਾ ਆ, ਆਹ ਬੈਠਾ ਆ। ਉੱਥੇ ਹੀ ਬੈਠਾ ਆ ਅੰਦਰ ਲੁੱਕ ਕੇ, ਉੱਥੇ ਹੀ ਬੈਠਾ ਪੇੜ ਤੇ ਹੀ। ਨਾ ਆ ਜਾਊਗਾ ਫੇਰ, ਜਾਂ ਕਬੂਤਰ ਉੱਪਰ ਛੱਡਾਂਗੇ। ਹੁਣ ਆਪਾਂ ਪਾਵਾਂਗੇ ਛੱਤ ਦੇ ਉੱਪਰ। ਖਾਨੇ ਹੋਰ ਕਰਨੇ ਪੈਣੇ ਉੱਚੇ, ਖਾਨੇ ਛੋਟੇ ਰਹਿ ਗਏ। ਫੱਟੇ ਨਹੀਂ ਸੀ ਸਾਡੇ ਕੋਲ ਅੰਦਰ ਲਾਉਣ ਲਈ ਖਾਨੇ 'ਚ, ਤਾਂ ਕਰਕੇ ਉੱਤੇ ਤੱਕ ਬਣਾਇਆ ਨਹੀਂ। ਮਿਲਦੇ ਆ ਫਿਰ ਜੀ ਤੁਹਾਨੂੰ। ਚਲੋ, ਐਨ ਕਰਕੇ ਤਿਆਰ ਖੁੱਡੇ ਨੂੰ। ਹੁਣ ਮੂਹਰੇ ਮੂਹਰੇ ਪਲਾਸਟਰ ਕਰ ਦਿੰਦੇ ਆ, ਜਿੰਨਾ ਸੀਮੈਂਟ ਬਚ ਗਿਆ। ਬਾਅਦ 'ਚ ਫਿਰ ਸਾਰਾ ਖਲਾਰਾ ਚੱਕਣਾ ਪੈਣਾ, ਐਨ ਸਫਾਈ ਜਿਹੀ ਕਰਨੀ ਪੈਣੀ ਆ, ਬਹੁਤ ਜ਼ਿਆਦਾ ਹੀ ਖਲਾਰਾ ਪੈ ਗਿਆ। ਘਰਦਿਆਂ ਨੂੰ ਹਲੇ ਪਤਾ ਨਹੀਂ ਆ ਮੈਂ ਉੱਪਰ ਆਹ ਕੁਝ ਕਰਦਾ ਪਿਆ ਆ। ਜੇ ਪਤਾ ਲੱਗ ਗਿਆ ਨਾ, ਮੰਮੀ ਨੇ ਤਾਂ ਗਾਲਾਂ ਕੱਢਣੀਆਂ। ਮੇਰਾ ਪਾਵਰ ਬੈਂਕ ਚੱਕ ਲਿਆਈ ਥੱਲਿਓਂ ਕਮਰੇ ਚੋਂ। ਚੱਲ ਰਹਿਣ ਦੇ, ਨਹੀਂ ਤਾਂ ਹੁਣ ਚੱਲ ਲੈ ਆ ਯਾਰ। ਆਹ ਡੋਲੀ ਦੀ ਨਾ ਤਾਕੀ ਹੈ ਨਹੀਂ, ਨਹੀਂ ਤਾਂ ਆਪਾਂ ਡੋਲੀ 'ਚ ਵੀ ਰੱਖ ਲੈਣੇ ਸੀ ਕਬੂਤਰ। ਇੱਦੀ ਤਾਕੀ ਲਾਣੀ ਪੈਣੀ ਆ, ਇਹ ਲਾਵਾਂਗੇ, ਫੇਰ ਰੱਖਾਂਗੇ। ਇਧਰੋਂ ਵੀ ਖੁੱਡਾ ਐਨ ਪਲਾਸਟਰ ਜਿਹਾ ਕਰਕੇ ਫੇਰ ਵਧੀਆ ਲੱਗਣਾ ਆ। ਬਾਅਦ ਚੋਂ ਕਰਾਂਗੇ ਹੁਣ ਪਲਾਸਟਰ ਥੋੜ੍ਹੇ ਦਿਨਾਂ ਤੱਕ। ਇੱਧਰਲੀ ਕੰਧ ਸਾਡੇ ਤੋਂ ਵਿੰਗੀ ਹੋ ਗਈ ਸੀ ਥੋੜ੍ਹੀ ਜਿਹੀ, ਜਦ ਪਹਿਲਾਂ ਖੁੱਡਾ ਬਣਾਇਆ ਸੀਗਾ। ਲਿਆ। ਮਿਲਦੇ ਆ ਫੇਰ ਤੁਹਾਨੂੰ। ਓ ਜੀ, ਹੋ ਗਿਆ ਖੁੱਡਾ ਰੈਡੀ। ਬਸ ਹੁਣ ਇਹਦੇ ਉੱਤੇ ਛੱਤ ਪਾਣੀ ਰਹਿ ਗਈ ਆ। ਤੇ ਬਾਕੀ ਖਾਨੇ ਵੀ ਹੋਰ ਕਰਨੇ ਆ, ਹਲੇ ਬਣਾਣੇ ਆ ਨਵੇਂ ਖਾਨੇ ਹੋਰ। ਮੈਂ ਸੋਚਦਾ ਇੰਨੇ ਕੁ ਖਾਨੇ ਬਹੁਤ ਆ, ਉੱਪਰ ਉੱਪਰ ਐਦੇ ਕਬੂਤਰ ਘੁੰਮ ਲਿਆ ਕਰੂਗੇ। ਜੇ ਖਾਨੇ ਹੋਰ ਬਣਾਏ ਤਾਂ ਤਾਕੀ ਲੁੱਕ ਜਾਣੀ ਆ, ਜਾਲੀ ਜਿਹੜੀ ਲਾਈ ਆ। ਤੇ ਹੁਣ ਚੱਲਦੇ ਆਪਾਂ ਥੱਲੇ, ਕਬੂਤਰਾਂ ਨੂੰ ਦਾਣੇ ਪਾ ਦਈਏ ਤੇ ਦਿਖਾਲਦੇ ਨਾਲੇ ਤੁਹਾਨੂੰ ਥੱਲੜੇ ਕਬੂਤਰ ਵੀ। ਚਲੀਏ, ਆ ਚੱਕ ਲਈ ਯਾਰ, ਗਲਾਸੀਆਂ ਚੱਕ ਲਈ, ਇੱਕ ਆ ਬਾਲਟੀ ਚੱਕ ਲਾ ਤੇ ਆ ਜੱਗ ਚੱਕ ਲਾ ਬਸ। ਖਲਾਰਾ ਹੁਣ ਪੈਣਾ ਹੀ ਆ। ਚੱਕ ਲਿਆਈ, ਠੀਕ ਆ, ਸਾਰਾ ਕੁਛ। ਚੱਲਦੇ ਆ ਜੀ ਥੱਲੇ, ਦਿਖਾਲਦੇ ਆ ਤੁਹਾਨੂੰ ਥੱਲੜੇ ਕਬੂਤਰ, ਉਹਨਾਂ ਨੂੰ ਕੋਈ ਪਾਈਏ ਦਾਣੇ। ਪਾਏ ਨਹੀਂ ਆਪਾਂ ਦਾਣੇ ਸਵੇਰ ਦੇ। ਚਲੋ ਮਿਲਦੇ ਆ। ਲਓ ਜੀ, ਪਾ ਦੇ ਉਹਨਾਂ ਨੂੰ ਵੀ ਦਾਣੇ।
ਆਹ ਵਲੌਗ ਬਣਾਉਣਾ ਸ਼ੁਰੂ ਕਰਤਾ ਮੁੰਡੇ ਨੇ।
ਸਾਡੇ ਜਾਨਵਰ।
ਇਹਦੇ ਕਬੂਤਰ ਨੂੰ ਕਹਿਣ ਲੱਗਾ ਸੀ ਸਬਸਕ੍ਰਾਈਬ ਕਰੋ, ਇਹਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਦਾਣੇ ਪਾਈਏ ਪਹਿਲਾਂ ਤਾਂ, ਦਾਣੇ ਵੀ ਮੁੱਕ ਗਏ ਆ ਢੋਲ ਦੇ ਵਿੱਚ, ਹੈ ਨਹੀਂ ਦਾਣੇ, ਹੁਣ ਮੈਨੂੰ ਖਰੀਦ ਕੇ ਲਿਆਉਣੇ ਪੈਣੇ। ਓਏ ਟਿੱਡੂ, ਜਾ ਬਾਲਟੀ 'ਚ ਪਾਣੀ ਲੈ ਕੇ ਆ ਸਾਫ਼। ਉਹੀ ਜਿਹੜਾ ਬਾਲਟੀ ਲੈ ਕੇ ਆਇਆ ਨਾ, ਉਹਨੂੰ ਧੋ ਲਈਂ, ਉਹ 'ਚ ਪਾਣੀ ਲੈ ਆ। ਅੱਧਾ ਕਰ, ਅੱਧੇ ਤੋਂ ਵੀ ਘੱਟ ਲੈ ਕੇ ਆਈਂ। ਓਕੇ ਆ ਕਬੂਤਰ ਆਪਣੇ ਸਾਰੇ। ਭੁੱਖੇ ਸੀਗੇ। ਮਿਲਦੇ ਆ ਫਿਰ, ਪਾਣੀ ਕਰ ਦਈਏ ਚੇਂਜ। ਉਹ ਬਾਲਟੀ 'ਚ ਤੈਨੂੰ ਕਿਹਾ ਮੈਂ, ਆ ਜੱਗ ਨਾਲ ਭਰ ਜਾਣਾ ਆ।
ਹੋਰ।
ਨਹੀਂ, ਇਹਨੂੰ ਧੋਣਾ ਵੀ ਆ ਕੁੰਡੇ ਨੂੰ।
ਕੋਈ ਗੱਲ ਕਰ, ਮੈਂ ਭਰ ਲਿਆਉਂਗਾ ਦੁਬਾਰਾ।
ਚੱਲੇ ਆ ਹੁਣ ਆਪਾਂ ਖੇਤਾਂ ਵੱਲ ਗੇੜੀ ਮਾਰਨ ਤੇ ਭਾਜੀ ਨੂੰ ਕਿਹਾ ਠੀਕ ਆ, ਮੈਂ ਬਸ ਭਾਜੀ ਨੂੰ ਭਾਈ ਕਹਿੰਦਾ ਘੁੰਮ ਕੇ ਆਂਦੇ ਆ ਤੇ ਬਾਕੀ ਪਿੱਛੇ ਆਂਦੇ ਆ ਜੱਗੀ ਤੇ ਮੁੰਨਾ ਪਿੱਛੇ ਆ। ਉਹ ਆਂਦੇ ਪਰੇ। ਭਾਈ ਕਹਿੰਦਾ ਗੇੜੀ ਜਿਹੀ ਮਾਰ ਕੇ ਆਈਏ, ਦਿਲ ਜਿਹਾ ਨਹੀਂ ਲੱਗਦਾ ਘਰੇ। ਚੱਲਦੇ ਆ ਫੇਰ ਖੇਤਾਂ ਵੱਲ, ਗੇੜੀ ਮਾਰ ਕੇ ਫੇਰ ਮਿਲਦੇ ਆ ਤੁਹਾਨੂੰ। ਆਂਦੇ ਤੁਰਿਓ ਮਗਰ ਮਗਰ ਮੋਟਰਸਾਈਕਲ ਤੇ। ਜੀ ਹੁਣ ਅਸੀਂ ਦੋ ਜਣੇ ਚੱਲੇ ਹੈਗੇ ਆ, ਤੁਹਾਨੂੰ ਕਿਸੇ ਬੰਦੇ ਨਾਲ ਮਿਲਾਂਦੇ ਆ। ਕੋਈ ਬੰਦਾ ਆਇਆ ਆ, ਸਾਨੂੰ ਫੋਨ ਆਇਆ, ਕਹਿੰਦਾ ਮੈਂ ਆ ਗਿਆ ਆ। ਦੇਖਦੇ ਆ ਹੁਣ ਜਾ ਕੇ ਆਇਆ ਕਿ ਨਹੀਂ ਆਇਆ। ਆਹ ਟਾਵਰ ਜਿਹੇ ਕੋਲ ਰਹਿੰਦਾ ਆ ਬੰਦਾ।
ਲੱਗ ਗਿਆ ਹੋਣਾ ਪਤਾ।
ਆਹੋ। ਹੌਲੀ ਚਲਾ ਮੋਟਰਸਾਈਕਲ ਗਲੀਆਂ 'ਚ। ਭਰਾਵਾ, ਉਹਦੀ ਮੰਮੀ ਵੀ ਨਾ ਹੋਵੇ। ਉਹ ਆ ਗਿਆ, ਆ ਗਿਆ ਬੰਦਾ, ਆ ਗਿਆ, ਸੱਚੀ ਆ ਗਿਆ ਇਹ ਬੰਦਾ। ਇਹ ਬੰਦਾ ਇੱਥੋਂ ਕਾ ਨਿਕਲੂਗਾ, ਚੈੱਕ ਕਰਿਓ। ਆਏ, ਆਹ ਦੇਖੋ, ਆਹ ਨਿਕਲ ਗਿਆ ਜੀ ਬੰਦਾ।
ਮੇਰਾ ਬੇਟਾ। ਇਹ ਕੀ ਹੋਇਆ? ਪਤਾ ਹੀ ਸਾਰਿਆਂ ਨੂੰ। ਆਇਆ ਬਹਿ ਜਾ।
ਓਹੋ, ਬੰਦਾ ਸੱਚੀ ਆ ਗਿਆ ਸੀ ਕਿ ਮਜ਼ਾਕ ਕਰਦਾ ਐ?
ਸਾਈਕਲ ਭਰਾਵਾ ਚੋਰੀ।
ਤੂੰ ਇੱਥੇ ਆ, ਮੋਟਰਸਾਈਕਲ ਤੇ ਕਿੱਥੇ ਬੈਠਾ? ਇਹਦੇ ਤੇ ਆ ਤੂੰ। ਤੂੰ ਕਦ ਆਇਆ? ਹੈਂ? ਹੁਣੇ ਆਇਆ? ਤੇ ਹੁਣੇ ਆ ਕੇ ਸਾਨੂੰ ਫੋਨ ਕੀਤਾ?
ਘੰਟਾ ਕਾਲੂ ਨੂੰ ਕੀਤਾ ਸੀ, ਕਾਲੂ ਛੱਡ ਗਿਆ ਸੀ ਉੱਥੇ।
ਅੱਛਾ।
ਮੈਨੂੰ ਕਰ ਲੈਂਦਾ, ਅੱਜ ਮੈਂ ਸਾਰੀ ਦਿਹਾੜੀ ਭਾਈ, ਹੈਲੋ, ਕੈਸੇ ਹੋ?
ਅਸੀਂ ਕਿਤੇ ਵੀ ਨਹੀਂ ਗਏ ਸੀਗੇ, ਮੈਂ ਗਿਆ ਸੀਗਾ ਉੱਦਾਂ, ਹੁਣੇ ਆਇਆ। ਮਿਲਦੇ ਆ ਜੀ ਜਾ ਕੇ ਫਿਰ ਤੁਹਾਨੂੰ। ਜੀ ਆ ਗਏ ਸੀਗੇ ਆਪਾਂ ਘਰੇ, ਭਾਜੀ ਵੀ ਚੱਲ ਗਏ ਸੀ ਘਰੇ ਤੇ ਅਮਨ ਵੀ ਆ ਗਿਆ ਸੀਗਾ। ਤੇ ਹੁਣ ਅਸੀਂ ਆਏ ਸੀ ਘਰੇ ਬੱਚਾ ਦੇਖਣ ਲਈ, ਉਹ ਪਤਾ ਨਹੀਂ ਕਿੱਧਰ ਗਿਆ। ਮੈਂ ਤਾਂ ਕਿਹਾ ਇੱਥੇ ਹੀ ਹੋਊਗਾ ਬੈਠਾ, ਪਰ ਹੈ ਨਹੀਂ ਕਿਤੇ ਵੀ। ਮੈਨੂੰ ਬੱਚੇ ਦਾ ਚੇਤਾ ਹੀ ਭੁੱਲ ਗਿਆ ਸੀਗਾ ਤੇ ਹੁਣ ਚੇਤਾ ਆਇਆ ਸ਼ਾਮ ਨੂੰ। ਮੈਂ ਕਿਹਾ ਜਾ ਕੇ ਦੇਖਦਾ ਆ, ਜੇ ਮਿਲ ਜਾਵੇ ਤਾਂ, ਪਰ ਪਤਾ ਨਹੀਂ ਕਿੱਧਰ ਗਿਆ ਹੁਣ ਬੱਚਾ। ਬਾਕੀ ਖੁੱਡਾ ਵੀ ਸੁੱਕ ਗਿਆ ਆ। ਹੁਣ ਕੱਲ੍ਹ ਨੂੰ ਦੇਖਦੇ ਆ, ਇਹਦਾ ਕਰਾਂਗੇ ਬਾਕੀ ਅੱਧਾ ਕੰਮ ਲੈਂਟਰ ਦਾ। ਤੇ ਖਾਨੇ ਵੀ ਹਲੇ ਬਣ ਜਾਣੇ, ਹਲੇ ਹੋਰ ਵੀ ਬਣਨੇ ਆ ਖਾਨੇ, ਉਹ ਵੀ ਬਣਾ ਦਾਂਗੇ, ਸੈੱਟ ਜਿਹਾ ਕਰ ਦਾਂਗੇ ਕੱਲ੍ਹ ਨੂੰ। ਫਿਰ ਦੇਖਦੇ ਆ ਕੀ ਕਰਦੇ ਆ। ਮਿਲਦੇ ਆ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਜੇ ਆਹ ਵਲੌਗ ਵਧੀਆ ਲੱਗਿਆ ਤਾਂ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਓਕੇ ਜੀ, ਬਾਏ ਬਾਏ। ਲਓ ਜੀ, ਆਹ ਬੱਚਾ ਪਤਾ ਨਹੀਂ ਕਿੱਦਾਂ ਮਰ ਗਿਆ। ਮੈਂ ਥੱਲੇ ਆਇਆ, ਮੈਂ ਕਿਹਾ ਚੱਲ ਇਹਨੂੰ ਦਾਣੇ ਪਾਉਂਦਾ, ਪਰ ਮਰਿਆ ਪਿਆ ਸੀ ਵਿਚਾਰਾ।